ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਕਲਾ 'ਚ ਰੱਖੇ।
ਕਲਾ 'ਚ ਰੱਖੇ।
ਅੱਜ ਅਸੀਂ ਦੇਖਣ ਜਾ ਰਹੇ ਹਾਂ Iqbal ਤੇ Avtar ਦੀ
ਜੋੜੀ।
ਜੋੜੀ।
ਜੋੜੀ, ਮਤਲਬ ਭੰਡਾਂ ਦੀ ਜੋੜੀ, ਭੰਡਾਂ ਦੀ ਜੋੜੀ।
ਭੰਡਾਂ ਦੀ ਜੋੜੀ ਏ, ਇਹ ਭੰਡਾਂ ਦੀ ਜੋੜੀ ਏ, ਭੰਡ ਬੋਲਦੇ ਆ ਇਹਨੂੰ, ਜਿਹੜੇ
ਕਿਸੇ ਮੇਲੇ
ਮਤਲਬ ਕਿ ਜਿਹੜੇ
ਔਨ the ਸਟੇਜ ਜਿਹੜੇ ਹਾਸੀਆਂ ਖੇਡੀਆਂ ਕਰਕੇ
ਲੋਕਾਂ ਨੂੰ ਹਸਾਉਂਦੇ ਨੇ।
ਹਾਸੀਆਂ ਖੇਡੀਆਂ ਲੋਕਾਂ ਨੂੰ ਹਸਾਉਂਦੇ ਨੇ।
ਮੇਲਿਆਂ 'ਚ, ਵਿਆਹਾਂ ਸ਼ਾਦੀਆਂ 'ਚ ਜਿਹੜੇ ਕਹਿੰਦੇ ਨਾ ਭਾਗ ਲੱਗੇ ਰਹਿਣ, ਉਹ ਵਾਲੀ। ਠੀਕ ਹੈ।
ਤਾਂ ਉਹ ਪਹਿਲੇ ਦੇਖਦੇ ਹਾਂ ਆਪਾਂ ਵੀਡੀਓ, ਫਿਰ ਇਸ ਤੇ ਕਰਦੇ ਹਾਂ ਗੱਲਬਾਤ।
ਖੁਸ਼ੀਆਂ ਦਾ ਖੇੜਾ ਈ। ਓ ਇਹਨਾਂ ਨੂੰ ਕੋਈ ਖੁਸ਼ੀ ਦੀ ਗੱਲ ਸੁਣਾ, ਇਹਨਾਂ ਨੂੰ ਕੋਈ ਹਾਸੇ ਵਾਲੀ ਗੱਲ ਸੁਣਾ।
ਆਹਾ,
ਓ ਮੈਂ ਸੁਣਿਆ ਤੈਨੂੰ ਵੇਖਣ ਵਾਲੇ ਆਏ ਸੀ।
ਵੇਖਣ ਵਾਲੇ ਤਾਂ ਆਉਂਦੇ ਹੀ ਰਹਿੰਦੇ, ਤੇਰਾ ਢਿੱਡ ਦੁਖਦਾ ਹੀ।
ਓਏ ਲਾਣਤੀਆ, ਢਿੱਡ ਨਹੀਂ ਦੁਖਦਾ।
ਆਹ
ਓ ਮੈਨੂੰ ਦੱਸ, ਕੋਈ ਗੱਲ ਬਣੀ ਕਿ ਨਹੀਂ ਬਣੀ?
ਲੈ, ਮੈਨੂੰ ਆ ਗਏ ਦੇਖਣ ਵਾਲੇ।
ਅੱਛਾ,
ਦੇਖਣ ਵਾਲੇ ਆਉਂਦੇ ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ।
ਤੇ ਕਹਿੰਦੇ ਕੀ ਆ?
ਰੌਲਾ ਇਸੇ ਗੱਲ ਦਾ, ਕਹਿੰਦੇ ਹੀ ਕੁਛ ਨਹੀਂ ਗੇ, ਗੱਲਾਂ ਦੇਖ ਕੇ ਹੀ ਮੁੜ ਜਾਂਦੇ ਆ, ਗੱਲ ਕੋਈ ਤਣ ਪੱਤਣ ਨਹੀਂ ਲਾਉਂਦੇ।
ਕਰਿਆ ਕਰ।
ਓਏ ਐਤਕੀ ਕੁੜੀ ਦਾ ਭਰਾ ਮੈਨੂੰ ਪਾਸੇ ਜੇ ਲੈ ਗਿਆ ਸੀ, ਮੈਨੂੰ ਕਹਿੰਦਾ, ਦੇਖ ਛੋਟੇ ਵੀਰ, ਸਾਡੇ ਵੱਲੋਂ ਕੋਰੀ ਨਾ ਏ।
ਅੱਛਾ, ਪਾਸੇ ਲਿਜਾ ਕੇ ਕੀ ਕਹਿੰਦਾ?
ਜਾਂਦਾ ਹੋਇਆ ਮੇਰੇ ਭਾਪੇ ਨੂੰ ਕਹਿ ਗਿਆ, ਕਹਿੰਦਾ ਜੀ ਮੁੰਡਾ ਸਾਨੂੰ ਤਾਂ ਦਿਖਾਤਾ, ਕਿਸੇ ਹੋਰ ਨੂੰ ਨਾ ਦਿਖਾਇਓ, ਇਹਦੀ ਸ਼ਕਲ ਦੇਖਣ ਵਾਲੀ ਨਹੀਂਗੀ, ਮੂੰਹ ਦਿਖਾਈ ਤੋਂ ਪਹਿਲਾਂ ਇਹਦੀ ਮੂੰਹ ਧੁਲਾਈ ਕਰਵਾ ਲਿਓ।
ਕੀ ਕਹਿ ਗਿਆ ਈ? ਲਾਣਤੀ ਨਾ ਹੋਵੇ ਤਾਂ ਕਰਿਆ ਕਰ।
ਆ ਬਾਬਾ ਜੀ,
ਉਹ ਬਹੁਤ ਬਹੁਤ ਵੇਲ ਜੀ ਵੇਲ, ਬਾਬਾ ਜੀ ਦੇ ਰੁਪਈਆਂ ਦੀ ਵੇਲ।
ਆ ਵੇਲ ਵਧਾਵੀਂ, ਲੇਖੇ ਲਾਵੀਂ।
ਤੇ ਜਿਹੜੇ ਬਾਕੀ ਬੈਠੇ ਇਹਨਾਂ ਨੂੰ ਵੀ ਆਦਤ ਪਾਵੀਂ ਲਾਣਤੀ ਨਾ ਹੋਵੇ ਤਾਂ।
ਅੱਛਾ, ਲੋਕਾਂ ਨੂੰ ਜ਼ਲੀਲ ਬਹੁਤ ਕਰਦੇ ਨੇ।
ਬਾਬੇ ਦੀ ਦਰਗਾਹ ਤੇ ਆ ਕੇ ਇਨਸਾਨਾਂ ਤੋਂ ਨਹੀਂ ਮੰਗੀਦਾ, ਬਾਬੇ ਤੋਂ ਮੰਗੀਦਾ ਲਾਹਣਤੀ ਆ।
ਉਹ ਲਾੜਤਿਆ, ਬਾਬੇ ਤੋਂ ਮੰਗਿਆ।
ਆਹ ਲੈ ਸੁਣ ਲੈ।
ਲੈ ਸੁਣ ਲੈ।
ਉਹ ਫੇਰ ਗੱਲ ਥੋੜੀ ਜਿਹੀ ਅੱਗੇ ਤੁਰੀ ਐ, ਅੱਗੇ ਤੁਰੀ, ਵਿਚੋਲਾ ਚੰਗਾ ਮਿਲ ਗਿਆ।
ਅੱਛਾ, ਅੱਗੇ ਤੁਰੀ। ਅੱਛਾ, ਵਿਚੋਲਾ ਚੰਗਾ ਮਿਲ ਗਿਆ, ਕੀ ਕਹਿੰਦਾ?
ਬਾਈ ਜੀ ਦੇਖਣ ਵਾਲੇ ਆ ਗਏ, ਕਹਿੰਦੇ ਜੀ ਮੁੰਡਾ ਸਾਨੂੰ ਪਸੰਦ ਆ, ਕੰਮ ਦੱਸੋ ਕੀ ਕਰਦਾ।
ਆਹਾ। ਅੱਛਾ, ਤੁਹਾਡੇ ਘਰਦਿਆਂ ਨੇ ਦੱਸਤਾ।
ਘਰ ਦੇ ਕਹਿੰਦੇ ਜੀ ਐਮਏ ਕੀਤੀ ਆ ਥੀਏਟਰ ਦੀ ਕੋਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ ਨਾਟਕ ਕਰਦਾ ਏ।
ਅੱਛਾ। ਹਲਾ, ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ, ਹੁਣੇ 150 ਕਰਕੇ ਦਿਖਾ ਦੂਗੀ, ਇੰਸਟਾਗ੍ਰਾਮ ਤੇ ਹੀ ਰਹਿੰਦੀ ਐ, ਰੀਲਾਂ ਬਹੁਤ ਬਣਾਉਂਦੀ ਐ, 17,500 ਤੇ ਇਹਦਾ ਫੋਲੋਅਰ ਐ।
ਬਸ ਕਰਿਆ ਕਰ। ਲਾਣਤੀਆ। ਅੱਛਾ, ਉਹ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁੜੀ ਨੂੰ ਫੋਲੋ ਕਰਕੇ ਆਏ ਆ, ਹੁਣ ਉਹਦੀਆਂ ਰੀਲਾਂ ਦੇਖ ਲਈਦੀਆਂ, ਵਾਹਵਾ ਟਾਈਮ ਪਾਸ ਹੋ ਜਾਂਦਾ ਈ, ਜੀ ਲੱਗਾ ਰਹਿੰਦਾ ਈ।
ਲਾਣਤੀ ਨਾ ਹੋਵੇ ਤਾਂ ਬਸ ਕਰਿਆ ਕਰ। ਰੋਜ਼ ਫਿੱਟੇ ਮੂੰਹ। ਉਹ ਲਾਣਤੀਆ, ਇੰਨਾ ਕੋ ਸੁਣ ਕੇ ਆ ਗਿਆ। ਉਹ 25 ਪਿੰਡਾਂ ਦਾ ਤੂੰ ਡੂਮ ਐ, ਉਹ ਤੈਥੋਂ ਕੋ ਸਰਿਆ ਨਹੀਂ।
ਉਹ ਆਹੋ ਲੈ, ਮੈਂ ਵੀ ਗੱਲ ਸਿਰੇ ਲਾਤੀ।
ਲਾਈ ਕਿਵੇਂ?
ਉਹ ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਇੰਨਾ ਹਲਕੇ 'ਚ ਨਾ ਲਓ, ਅਸੀਂ ਕਰੀਏ ਨਾ ਤਾਂ ਕੁਝ ਨਹੀਂ ਕਰਦੇ, ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ।
ਹਲਾਓ ਕਾਤੋਂ ਬਈ? ਤੇ ਜੇ ਕਰ ਦਈਏ? ਬਸ ਕਰਿਆ ਕਰ।
ਨਾਲੇ ਪਤਾ ਹੀ ਆ ਸਾਡਾ, ਮੁੱਖ ਮੰਤਰੀ ਬਣ ਕੇ ਵੀ ਭਾਵੇਂ ਚੁਟਕਲੇ ਹੀ ਸੁਣਾਈ ਜਾਈਏ, ਫੇਰ ਚੰਗੇ ਰਹੋਗੇ।
ਲਾਣਤੀ ਨਾ ਹੋਵੇ ਤਾਂ ਬਸ ਕਰਿਆ ਕਰ। ਉਹ ਲਾਣਤੀਆ,
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀਗੀ, ਲਾਈ ਜਾਇਓ ਧਰਨੇ, ਫੇਰ ਚੰਗੇ ਰਹੋਗੇ।
ਬਸ ਕਰਿਆ ਕਰ। ਲਾਣਤੀ ਨਾ ਹੋਵੇ ਤਾਂ। ਉਹ ਲਾਣਤੀਆ, ਉਹ ਮੁੱਖ ਮੰਤਰੀ ਤੋਂ ਚੇਤੇ ਆ ਗਿਆ ਈ।
ਆਹੋ ਹਾਂ,
ਉਹ ਵਿਹਲਾ ਤੁਰਿਆ ਫਿਰਦਾ, ਉਹ ਕੰਮ ਧੰਦਾ ਲਿਆ, ਉਹਦੇ ਕੋਲੇ ਜਾਇਆ, ਉਹ ਕੀ ਪਤਾ ਤੈਨੂੰ ਕਿਸੇ ਕੰਮ ਧੰਦੇ ਰੱਖ ਲਵੇ।
ਮੈਂ ਚੰਡੀਗੜ੍ਹ ਗਿਆ ਸੀ ਮੁੱਖ ਮੰਤਰੀ ਨੂੰ ਮਿਲਣ।
ਅੱਛਾ।
ਮੈਂ ਕਿਹਾ ਬਾਈ ਜੀ ਮੈਂ ਪੜ੍ਹਿਆ ਲਿਖਿਆ ਏ, 3-4 ਐਮਏ ਕਰ ਲਈਆਂ ਮੈਂ, ਮੈਨੂੰ ਕਿਸੇ ਕੰਮ ਧੰਦੇ ਲਾ ਦਿਓ।
ਆਹੋ। ਹਲਾ ਫੇਰ ਬਈ? ਉਹਨਾਂ ਨੇ ਲਾਤਾ।
ਉਹ ਕਹਿੰਦਾ ਵੀ ਕੀ ਕਰ ਲੈਣਾ?
ਅੱਛਾ, ਤੂੰ ਕੀ ਕਿਹਾ, ਕੀ ਕਰ ਲੈ?
ਮੈਂ ਕਿਹਾ ਸਾਡਾ ਆਪਦਾ ਕੰਮ ਹੈ, ਸਾਡੇ ਦਾਦੇ ਪੁਰਖੇ ਵੀ ਇਹੀ ਕਰਦੇ ਸੀ।
ਹਲਾ ਫੇਰ ਬਈ?
ਮੈਂ ਕਿਹਾ, ਕਹਿੰਦਾ ਵੀ ਕੰਮ ਕਿਹੜਾ ਈ?
ਮੈਂ ਦੱਸਤਾ ਵੀ ਸਾਡਾ ਕੰਮ ਏ ਭੰਡੀ ਪ੍ਰਚਾਰ ਦਾ,
ਕਿਹੜਾ ਕੰਮ ਈ?
ਭੰਡੀ
ਪੰਡੀ ਪ੍ਰਚਾਰ
ਅਸੀਂ ਉਹੋ ਹੀ ਕਰਦੇ ਆ।
ਪ੍ਰਚਾਰ ਦਾ।
ਦਾ।
ਬਸ ਕਰਿਆ ਕਰ, ਲਾਹਨਤੀ ਨਾ ਹੋਵੇ ਤਾਂ।
ਤੂੰ ਕਰਾਉਣਾ ਤਾਂ ਦੱਸ ਦੇ, ਫ੍ਰੀ ਚ ਹੀ ਕਰਦੇ ਆ, ਪੈਸਾ ਕੋਈ ਨਹੀਂ ਲੈਂਦੇ।
ਉਹ ਬਸ ਕਰ ਜਾ, ਲਾਹਨਤੀ ਨਾ ਹੋਵੇ ਤਾਂ।
ਹੋਰ
ਉਹ ਲਾਹਨਤੀਆ, ਫਿਰ ਗੱਲ ਬਣੀ, ਤੈਨੂੰ ਨੌਕਰੀ ਦੇਤੀ।
ਉਹ ਫੇਰ ਮੈਨੂੰ ਕਹਿੰਦਾ ਲੈ ਵੀ ਆਉਂ ਕਰ, ਭੰਡੀ ਪ੍ਰਚਾਰ ਕਰਦਾ, ਦੋ ਚਾਰ ਜੁਗਤਾਂ ਸੁਣਾ ਦੇ।
ਆਹਾ, ਆ ਤੂੰ ਜੁਗਤਾਂ ਸੁਣਾਤੀਆਂ ਤੇ ਉਹਨੇ
ਮੈਂ ਉਹਨੂੰ ਦੋ ਚਾਰ ਜੁਗਤਾਂ ਸੁਣਾਤੀਆਂ, ਅੱਗੋਂ ਭਗਵੰਤ ਮਾਨ ਨੇ 15-20 ਮੈਨੂੰ ਚੁਟਕਲੇ ਸੁਣਾਤੇ।
ਲਾਹਨਤੀ ਨਾ ਹੋਵੇ ਤਾਂ।
ਅਸੀਂ ਦੋਵੇਂ ਇੱਕ ਦੂਜੇ ਨੂੰ ਹਸਾ ਕੇ ਆ ਗਏ, ਜਣੀ ਹਾਸੜ ਜੀ ਪੈ ਗਈ।
ਬਸ ਕਰਿਆ ਕਰ, ਲਾਹਨਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ।
ਉਹ ਲਾਹਨਤੀਆ, ਉਹ ਛੱਡ ਦੇ ਮੁੱਖ ਮੰਤਰੀ ਨੂੰ।
ਆਹੋ ਆਹੋ, ਤੇ ਪ੍ਰਧਾਨ ਮੰਤਰੀ ਦੀ ਸੁਣ ਲੈ।
ਆਹਾ, ਅੱਛਾ, ਪ੍ਰਧਾਨ ਮੰਤਰੀ ਦੀ ਸੁਣਾ ਦੇ।
ਲੈ ਪ੍ਰਧਾਨ ਮੰਤਰੀ ਕਹਿੰਦਾ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਮੈਂ ਰੇਲਾਂ 'ਚ ਚਾਹ ਵੇਚਦਾ ਹੁੰਦਾ ਸੀ।
ਅੱਛਾ, ਜਦੋਂ ਨਿੱਕਾ ਸੀ। ਆਹੋ, ਮੈਂ ਵੀ ਸੁਣਿਆ, ਕਹਿੰਦੇ ਵੀ ਉਹ ਰੇਲਾਂ ਦੇ ਵਿੱਚ ਚਾਹ ਵੇਚਦਾ ਹੁੰਦਾ ਸੀਗਾ।
ਮਾਂ ਦਾ ਪੁੱਤ ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ, ਫੇਰ ਸਾਰੀਆਂ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ, ਸਕੂਲ ਕਾਲਜ ਸਭ ਕੁਝ ਵੇਚਤਾ।
ਹਲਾ ਫੇਰ ਬਾਈ ਲਾਹਨਤੀ ਨਾ ਹੋਵੇ ਤਾਂ। ਤੁਰ ਫਿੱਟੇ ਮੂੰਹ।
ਉਹ ਸੇਲਜ਼ਮੈਨ ਚੰਗਾ ਏ।
ਉਹ ਲਾਹਨਤੀਆ, ਸੇਲਜ਼ਮੈਨ ਤੋਂ ਤਾਂ ਮੈਨੂੰ ਚੇਤੇ ਆ ਗਿਆ ਈ।
ਕੀ ਚੇਤੇ ਆ?
ਉਹ ਕਹਿੰਦਾ ਕੇਰਾ ਚੀਤੇ ਲਿਆਇਆ।
ਆ ਚੀਤੇ ਲਿਆਇਆ ਅੱਠੋਂ ਵੀ 100 ਕਰੋੜ ਦੇ,
ਲਾਹਨਤੀਆ, ਐਡੇ ਮਹਿੰਗੇ ਚੀਤੇ ਕਰਦੇ ਕੀ?
ਮਿਆਉ ਮਿਆਉ ਕਰਦੇ ਆ,
ਮਿਊ ਮਿਊ ਕਰਦੇ
ਮਿਆਉ ਮਿਆਉ ਕਰਦੇ ਆ।
ਕੱਲੀ ਘਾਹ ਹੀ ਖਾਂਦੇ ਆ, ਸ਼ਾਕਾਹਾਰੀ ਵਾਲੇ ਆ।
ਚੀਤੇ ਵੀ ਮਿਆਉ ਮਿਆਉ ਕਰਦੇ ਨੇ।
ਲਾਹਨਤੀ ਨਾ ਹੋਵੇ ਤਾਂ।
ਹੋਰ ਉਹਨਾਂ ਨੇ ਦੁੱਧ ਦੇਣਾ ਹੀ।
ਬਸ ਕਰਿਆ ਕਰ।
ਲੈ ਦੁੱਧ ਤੋਂ ਯਾਦ ਆ ਗਿਆ, ਉਹ ਮੇਰੀ ਗੱਲ ਮੰਨਦੇ, ਚੀਤੇ ਨਾਲ ਲਿਆਉਂਦੇ, ਬੱਕਰੀਆਂ ਲੈ ਆਉਂਦੇ, ਬੱਕਰੀ ਦੇ ਦੁੱਧ ਨਾਲ ਸੈੱਲ ਪੂਰੇ ਹੁੰਦੇ ਆ।
ਦੁੱਧ ਤੋਂ ਕੀ ਯਾਦ ਆਇਆ ਈ? ਹਲਾ ਤੇ ਉਹਦੇ ਨਾਲ ਕੀ ਹੋ ਜਾਂਦਾ ਬਈ? ਬਸ ਕਰਿਆ ਕਰ,
ਚੋਣਾਂ ਤੇ ਚੰਨੀ ਸਾਹਿਬ ਹੈਗੇ ਸੀ, ਵਧੀਆ ਮੌਜ ਲੱਗੀ ਰਹਿਣੀ ਸੀ।
ਲਾਹਨਤੀ ਨਾ ਹੋਵੇ ਤਾਂ। ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ। ਉਹ ਮਾਰਨਾ ਕਰਦੇ ਬੰਦ ਆ ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ, ਭਾਲਦਾ ਹੀ ਡਾਲਰ।
ਹੁਣ ਕੀ ਹੋ ਗਿਆ ਈ? ਕਿੱਥੇ ਆ ਜੇ? ਲਾਹਨਤੀ ਨਾ ਹੋਵੇ ਤਾਂ। ਉਹ ਬਸ
ਓਏ ਪੰਜਾਬੀਆਂ ਦੇ ਪੈਸੇ ਗਏ ਮੁੱਕ, ਇਹਨਾਂ ਦੇ ਪੈਸੇ ਲੈ ਗਏ ਅਗਲੇ,
ਭਲਾ ਲਾਹਨਤੀ, ਇਹਨਾਂ ਕੋਲੇ ਪੈਸੇ ਨਹੀਂ ਰਹੇ ਤੇ ਇਹਨਾਂ ਦੇ ਪੈਸੇ ਲੈ ਕੌਣ ਗਿਆ?
ਜਿੰਨਾ ਲਿਆਣੇ ਸੀ ਲੈ ਗਏ, ਉਹ ਲਿਆਣ ਵਾਲੇ ਲਗਾਏ ਲੈ ਗਏ, ਆਈਲੈਟ ਸੈਂਟਰਾਂ ਵਾਲੇ,
ਉਹ ਪੜ੍ਹਾਈਆਂ ਲਿਖਾਈਆਂ, ਉਹ ਡਾਕਟਰੀ ਦਵਾਈਆਂ, ਉਹ ਲੈ ਕੇ ਕੌਣ ਗਿਆ ਈ? ਬਸ ਕਰਿਆ ਕਰ,
ਆਈਲੈਟ ਸੈਂਟਰ।
ਕੈਨੇਡਾ ਦੇ ਵੀਜ਼ਿਆਂ ਵਾਲੇ, ਇਮੀਗ੍ਰੇਸ਼ਨਾਂ ਵਾਲੇ, ਉਹੋ ਹੀ
ਬਸ ਕਰਿਆ ਕਰ।
ਇਮੀਗ੍ਰੇਸ਼ਨ ਵਾਲੇ।
ਲੈ ਗਏ ਬਸ।
ਉਹ ਲਾਹਨਤੀਆ, ਦੇਖ ਲੈ, ਸਾਰਾ ਮੁਲਕ ਬਾਹਰ ਨੂੰ ਤੁਰਿਆ ਜਾਂਦਾ ਈ।
ਆਹੋ ਵੱਡਾ ਫਰਕ ਹੈ।
ਉਹ ਐਡਾ ਕਿਹੜਾ ਫਰਕ ਹੀ ਭਾਵੇਂ? ਵੱਡਾ ਫਰਕ ਹੀ ਇਹਨਾਂ ਨੂੰ ਵੀ ਦੱਸ।
ਲਾਲਾ ਸਾਹਿਬ ਵੀ ਆਪਾਂ ਖੱਬੇ ਹੱਥ ਤੁਰਦੇ ਆ, ਬਾਈ ਜੀ ਉਧਰ ਸੱਜੇ ਤੁਰਦੇ ਆ।
ਆਹੋ, ਅੱਛਾ, ਉਹ ਸੱਜੇ ਤੁਰਦੇ ਈ।
ਆਪਾਂ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ ਆ, ਉਹ ਉੱਤੇ ਛੱਡ ਲੈਂਦੇ ਆ।
ਉਹ ਅੱਛਾ, ਉਹ ਤੈਨੂੰ ਛੱਡ ਦੇਈ।
ਆਪਣੇ ਇੱਧਰ ਬਹੁਤੇ ਮੋਬਾਈਲਾਂ ਤੇ ਲੱਗੇ ਆ, ਅਗਲੇ ਕੰਮੀ ਧੰਦੀ ਜਾਂਦੇ ਆ।
ਆਹੋ, ਉਹ ਲਾਹਨਤੀਆ, ਇਹ ਤਾਂ ਇਹਨਾਂ ਨੂੰ ਵੀ ਪਤਾ, ਕੋਈ ਵੱਡਾ ਫਰਕ ਦੱਸ।
ਲੈ ਵੱਡਾ ਫਰਕ ਸੁਣ ਲੈ, ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ ਬਾਈ ਜੀ, ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ, ਆਪਣੇ ਇੱਧਰ ਮੰਤਰੀ ਬਣਾ ਦਿੰਦੇ ਆ, ਸਿੱਧਾ ਹੀ ਪਾਰਲੀਮੈਂਟ ਭੇਜਦੇ ਆ, 15 ਵੀ ਬੋਡੀਗਾਰਡ ਵੀ ਨਾਲ ਦਿੰਦੇ ਆ, ਅਗਲੇ ਨੂੰ ਬੱਤੀ ਵਾਲੀ ਗੱਡੀ ਵੀ ਦੇ ਦਿੰਦੇ ਆ,
ਆਹਾ, ਤੇ ਇੱਧਰ ਹੋਰ ਬੇਟੇ, ਲਾਹਨਤੀ ਨਾ ਹੋਵੇ ਤਾਂ।
ਬੱਤੀ ਵਾਲੀ ਗੱਡੀ।
ਬਸ ਕਰਿਆ ਕਰ।
ਬੇਫਿਕਰਾ ਕਰ ਦਿੰਦੇ ਆ।
ਉਹ ਦੁਰ ਫਿੱਟੇ ਮੂੰਹ।
ਵੱਡਾ ਫਰਕ ਹੈ।
ਉਹ ਲਾਹਨਤੀ, ਇਹ ਤਾਂ ਫਰਕ ਸਾਰੇ ਇਹਨਾਂ ਨੂੰ ਪਤਾ, ਕੋਈ ਹੋਰ ਫਰਕ ਦੱਸ।
ਲੈ ਬਾਬਾ ਜੀ ਇੱਕ ਵੱਡਾ ਫਰਕ ਸੁਣ ਲੈ, ਇੱਧਰ ਮਤਲਬ ਕੁੜੀ ਵੀ ਮੁੰਡੇ 'ਚ ਵੱਜ ਜੇ ਤੇ ਮੁੰਡੇ ਕੋਲੋਂ ਕੁੱਟ ਕੁੱਟ ਮਾਫੀ ਮੰਗਾਉਂਦੇ, ਉਧਰ ਬਾਈ ਜੀ ਮੋਢਾ ਭਾਵੇਂ ਆਪ ਮਾਰ ਦਿਓ, ਸੌਰੀ ਅਗਲੀ ਕਹਿੰਦੀ ਆ, ਅਗਲਿਆਂ ਨੇ ਮੌਜ ਕਰਤੀ ਆ।
ਆ ਵੱਡਾ ਫਰਕ ਦੱਸ। ਆਹੋ, ਤੇ ਉਧਰ ਲਾਹਨਤੀ ਨਾ ਹੋਵੇ ਤਾਂ।
ਮੈਂ ਤਾਂ ਆਪ ਸੋਚਦਾ ਵੀ ਮੈਂ ਬਾਹਰ ਹੀ ਚਲਾ ਜਾਵਾਂ।
ਉਹ ਲਾਹਨਤੀਆ, ਬਾਹਰ ਚੱਲਿਆ ਈ।
ਮੈਂ ਬਾਈ ਸੁਖਵਿੰਦਰ ਨੂੰ ਬੇਨਤੀ ਕਰਦਾ, ਮੈਂ ਕਿਹਾ ਤੇਰੇ ਗੇੜੇ ਵੱਧ ਵੱਜਣਗੇ, ਇੱਕੇ ਵਾਰੀ ਤੇ ਜਾ ਜਿੰਨੇ ਦੇ ਕੇ ਜਾਣੇ ਆ।
ਆਹਾ, ਨਾ ਹੋਵੇ ਤਾਂ।
ਉਹ ਸਾਡੀ ਆਦਤ ਹੈ ਮਜ਼ਾਕ ਕਰਨ ਦੀ।
ਉਹ ਬਸ ਕਰਿਆ ਕਰ।
ਸੱਚੀ ਨਾ ਦੇ ਜੀ ਮਾਂ ਦਾ ਪੁੱਤਾ।
ਉਹ ਲਾੜਤੀਆ।
ਆਉਂਦਾ ਰਹੀ, ਰੌਣਕ ਜੀ ਲੱਗੀ ਰਹਿੰਦੀ ਆ।
ਉਹ ਲਾੜਤੀਆ।
ਮੈਨੂੰ ਸਾਹ ਮਿਲ ਜਾਂਦਾ ਈ।
ਉਹ ਬਸ ਕਰਿਆ ਕਰ।
ਮਾਰ ਮਾਰੇ ਨੇ ਮੇਰਾ ਮਾਸ ਦੇੜ ਦੇਣਾ ਈ।
ਪਰ ਬਿੱਟੇ।
ਲਾਹਨਤੀ ਕਿਸੇ ਥਾਂ ਦਾ।
ਉਹ ਲਾੜਤੀਆ, ਬਾਹਰ ਚੱਲਿਆ ਈ?
ਮੈਂ ਬਾਹਰ ਜਾਣਾ ਈ।
ਤੇ ਡੱਬਾ ਲੈ ਕੇ ਜਾਈ, ਭਖੜਾ ਬੜਾ ਈ।
ਬਾਹਰ ਜਾਈ।
ਓਏ ਮੈਂ ਉਸ ਬਾਹਰ ਨਹੀਂ ਜਾਣਾ, ਮੈਂ ਕੈਨੇਡਾ ਜਾਣਾ ਬਾਹਰ, ਜਹਾਜ਼
ਅੱਛਾ,
ਉਹ ਵਾਲਾ
ਜਹਾਜ਼ ਚੜ ਕੇ।
ਉਹ ਕੈਨੇਡਾ ਜਾਣਾ
ਉਹ ਦੂਜਾ ਬਾਹਰ
ਬਾਹਰ ਨਹੀਂ ਜਾਣਾ।
ਜਹਾਜ਼ ਚੜ ਕੇ?
ਪਾ ਲਿਆ ਉਹਨੇ।
ਉਹ ਫੌਰਨ ਚੱਲਿਆ ਈ?
ਤਾਂ ਹੀ ਤੇ ਆਖਣ ਡੇ ਭਖੜੇ, ਉਹ ਛੋਟੇ
ਮੈਂ ਫੌਰਨ ਜਾਣਾ ਤੇ ਫੌਰਨ ਹੀ ਮੁੜ ਆਉਣਾ।
ਉਹ ਲਾਣਤੀਆ, ਅੰਗਰੇਜ਼ੀ ਆਉਂਦੀ?
ਕੰਡੇ ਨਹੀਂ ਹੁੰਦੇ ਉਹਨੂੰ।
ਲੈ ਆਉਂਦੀ ਦੀ ਗੱਲ ਕਰਦਾ, ਮੈਨੂੰ ਤਾਂ ਜਾਂਦੀ ਵੀ ਐ।
ਉਹ ਲਾਣਤੀਆ, ਜਾਂਦੀ ਨਹੀਂ ਹੁੰਦੀ, ਕੱਲੀ ਆਉਂਦੀ ਹੁੰਦੀ ਅੰਗਰੇਜ਼ੀ।
ਮੈਨੂੰ ਆਉਂਦੀ ਜਾਂਦੀ ਐ।
ਉਹ ਲਾਣਤੀਆ ਫਿਰ।
ਉਹ ਕੇਰਾ ਮੈਂ ਸਕੂਲ ਚ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰਤਾ।
ਹਲਾ ਉਹ ਕਿਵੇਂ ਬਾਈ?
ਮੈਨੂੰ ਕਹਿੰਦਾ ਮਰਾਸੀਆਂ ਦਾ ਜਵਾਕਾ ਖੜਾ ਹੋ।
ਉਹ ਖੜਾ ਹੋ ਜਾ ਡੂਮ।
ਉਹ ਜਿਹੜਾ ਬੰਦਾ ਬੋਲਾ ਏ, ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨੂੰ ਅੰਗਰੇਜ਼ੀ ਚ ਕੀ ਕਹਿੰਦੇ ਆ?
ਜਿਹੜਾ ਬੋਲਾ ਏ, ਜਿਹਨੂੰ ਸੁਣਦਾ ਹੀ ਕੁਛ ਨਹੀਂ, ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਹੀ ਬੋਲਾ, ਉਹਨੂੰ ਜਿਹੜਾ ਕੋਈ ਮਰਜ਼ੀ ਕਹੀ ਚੱਲੋ, ਉਹਨੂੰ ਕਿਹੜਾ ਸੁਣਨਾ ਏ।
ਲਾਣਤੀ ਨਾ ਹੋਵੇ ਤਾਂ।
ਮੈਂ ਤਾਂ ਐਂ ਸੁਣਾਈ ਅੰਗਰੇਜ਼ੀ।
ਬਸ ਕਰਿਆ ਕਰ।
ਹੋਰ ਕੀ ਆ ਦੱਸ?
ਉਹ ਲਾਣਤੀਆ, ਤੇਰਾ ਟੈਸਟ ਲੈਣਾ, ਤੂੰ ਬਾਹਰ ਜਾਣਾ ਕਿ ਨਹੀਂ ਜਾਣਾ?
ਬਾਹਰ ਜਾਣਾ, ਟੈਸਟ ਲੈ ਲਾ।
ਲੈ ਟੈਸਟ ਲਵਾਂਗੇ ਤੇਰਾ।
ਆਹੋ।
ਲੈ ਉਹ ਜਿੱਥੇ ਉਹ ਸੋਹਣੀ ਜੀ ਪੱਗ ਵਾਲਾ ਬਾਈ ਖੜਾ ਈ, ਉੱਥੇ ਗੋਰੀ ਮੇਮ ਖੜੀ।
ਆਲਾ। ਲੈ।
ਲੈ ਤੂੰ ਉਹਨੂੰ ਆਪਦੇ ਕੋਲੇ ਸੱਦਣਾ ਈ।
ਆਜੂਗੀ ਜੇ ਮੈਂ ਸੱਦਾਂ ਤਾਂ?
ਜੇ ਜਾਂ ਤੇਰਾ ਰੰਗ ਲੱਗਦਾ ਤਾਂ ਨਹੀਂਗਾ, ਪਰ ਜੇ ਅੰਗਰੇਜ਼ੀ 'ਚ ਸੱਦੇਗਾ ਤਾਂ ਆ ਜੂਗੀ।
ਤੇ ਮੈਂ ਅੰਗਰੇਜ਼ੀ 'ਚ ਸੱਦ ਲੂੰਗਾ।
ਸੱਦੇਗਾ ਕਿਵੇਂ?
ਮੈਂ ਉਹਨੂੰ ਕਹਿ ਦੂੰਗਾ ਕਮ here.
ਵਾਹ ਬਈ ਵਾਹ, ਸ਼ਾਬਾਸ਼ ਹੀ ਸ਼ਾਬਾਸ਼। ਉਹ ਹੁਣ ਉਸੇ ਹੀ ਗੋਰੀ ਮੇਮ ਨੂੰ ਤੂੰ ਕਹਿਣਾ ਵੀ ਪਰੇ ਜਾ।
ਲੈ ਮੇਰਾ ਦਿਮਾਗ ਹਿੱਲਿਆ, ਮਸਾਂ ਮਸਾਂ ਕੋਲ ਆਈ, ਉਹਨੂੰ ਮੈਂ ਪਰਾਂ ਘੱਲਾਂ।
ਹੋਵੇ ਤਾਂ। ਉਹ ਲਾਣਤੀਆ, ਤੇਰਾ ਟੈਸਟ ਚੱਲਣ ਜਾ, ਫੌਰਨ ਜਾਣਾ ਕਿ ਨਹੀਂ?
ਆ ਤੇ ਫੇਰ ਇਹ ਉਦੋਂ ਸੌਖਾ ਕੰਮ ਹੈ।
ਉਦੋਂ ਸੌਖਾ ਕੀ ਆ?
ਫਿਰ ਮੈਂ ਉੱਥੇ ਜਾ ਕੇ ਕਹਿ ਦੂੰਗਾ ਕਮ here. ਮੈਨੂੰ ਇੰਨੀ ਕੀ ਆਉਂਦੀ ਆ, ਐ ਤੋਂ ਵੱਧ ਸਿੱਖੀ ਨਹੀਂ।
ਉਹ ਲਾਣਤੀਆ, ਉਹ ਲਾਣਤੀਆ, ਛੱਡ ਦੇ ਬਾਹਰ ਜਾਣ ਨੂੰ, ਆਪਦਾ ਮੁਲਕ ਜ਼ਿਆਦੇ ਚੰਗਾ ਈ।
ਓਏ ਆਪਦਾ ਮੁਲਕ ਤੇ ਚੰਗਾ ਹੀ
ਆਪਦਾ ਮੁਲਕ ਚੰਗਾ ਈ। ਮੈਂ ਦੇਖੀ ਨਾ ਤੇਰੀ ਟੈਂਡ ਜੀ ਕਿਹਨੇ ਕਰਤੀ?
ਆ। ਉਹ ਮੇਰੀ ਟੈਂਡ ਦੀ ਕੀ ਗੱਲ ਕਰਦਾ, ਮੈਂ ਪੰਗਾ ਲੈ ਬੈਠਾ, ਮੇਰੀ ਟੈਂਡ ਹੋ ਗਈ।
ਹਲੋ ਕਿਵੇਂ ਬਾਈ?
ਮੈਂ ਕਾਲਜ ਜਾਂਦੀਆਂ ਕੁੜੀਆਂ ਛੇੜ ਬੈਠਾ।
ਦੁਰ ਫਿੱਟੇ ਮੂੰਹ, ਲਾਣਤੀ ਨੇ ਲਾਂਭਾ ਲੈ ਲਿਆ ਈ।
ਮੈਂ ਇੱਕ ਕੁੜੀ ਨੂੰ ਕਿਹਾ, ਮੈਂ ਕਿਹਾ ਸੋਹਣਿਓ ਕਿਹੜੇ ਕਾਲਜ ਪੜ੍ਹਦੇ ਹੋ?
ਉਹ ਕੀ ਕਹਿੰਦੀ?
ਉਹਨੇ ਮੇਰੇ ਵੱਟ ਕੇ ਚਪੇੜ ਮਾਰੀ, ਕਹਿੰਦੀ ਜਿੱਥੇ ਤੇਰੀ ਭੈਣ ਪੜ੍ਹਦੀ ਆ।
ਲਾਣਤੀਆ, ਫੇਰ ਤਾਂ ਤੈਨੂੰ ਗੱਲ ਹੀ ਨਹੀਂ ਆਈ ਹੋਣੀ।
ਨਾ ਨਾ, ਮੈਂ ਗੱਲ ਸਿਰੇ ਹੀ ਲਾਤੀ।
ਲਾਈ ਕਿਵੇਂ?
ਮੈਂ ਕਿਹਾ ਅੱਛਾ ਨਾ ਨਨਾਣ ਭਰਜਾਈ ਇਕੱਠੀਆਂ ਹੀ ਪੜ੍ਹੀ ਜਾਂਦੀਆਂ।
ਨਾ
ਮੈਨੂੰ ਨਹੀਂ ਪਤਾ ਸੀ ਇੱਕੋ ਹੀ ਕਿਤਾਬ ਨਾਲ ਸਰ ਜਾਇਆ ਕਰੂਗਾ।
ਲਾਣਤੀਆ, ਉਹ ਬਸ ਕਰਿਆ ਕਰ।
ਕਹਿੰਦਾ ਇੱਕੋ ਹੀ ਕਿਤਾਬ ਨਾਲ
ਬਸ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ।
ਅੱਛਾ, ਤੂੰ ਤੂੰ ਮੈਂ ਮੈਂ ਹੋ ਗਈ।
ਸਰ ਜੂ।
ਉਹਨਾਂ ਨੇ ਫੜ ਕੇ ਮੇਰੀ ਗੰਜ ਕਰਤੀ।
ਉਹ ਗੈਂਜ ਕਰਨੀ ਸੀਗੀ।
ਬਾਅਦ ਚ ਪੁਲਿਸ ਵਾਲਿਆਂ ਨੂੰ ਫੜਾਤਾ।
ਹਲਾ ਲਾਣਤੀਆ, ਪੁਲਿਸ ਜਾਣਾ ਹੀ ਸੀ ਤੇ ਆਸ਼ਕੀ ਕਰਦਾ ਹੀ ਤੂੰ।
ਆਹ ਪੁਲਿਸ ਵਾਲਿਆਂ ਨੇ ਮੇਰੇ ਵਾਹਵਾ ਡਾਂਗ ਫੇਰੀ।
ਹਲਾ ਫੇਰ ਬਈ?
ਥਾਣੇਦਾਰ ਹੈ, ਕਹਿੰਦਾ ਮੁੰਸ਼ੀ ਨੂੰ, ਕਹਿੰਦਾ ਇਹ ਕੁੜੀਆਂ ਛੇੜਦਾ ਤੇ ਭੁੱਕੀ ਦਾ ਕੇਸ ਪਾਓ, ਫੀਮ ਦਾ ਕੇਸ ਪਾਓ, ਡੋਡਿਆਂ ਦਾ ਸਾਰੇ ਕੇਸ ਪਾਓ।
ਅੱਛਾ, ਕੀ ਕਹਿੰਦਾ? ਅੱਛਾ, ਤੇ ਭੁੱਖੀ ਦਾ ਕੇਸ ਪਾਓ, ਫੀ ਹਲਾ ਫੇਰ ਬਈ?
ਉਹ ਨਾਲ ਹੀ ਖੜੇ ਨੂੰ ਥਾਣੇਦਾਰ ਨੂੰ ਫੋਨ ਆ ਗਿਆ, ਕਹਿੰਦੇ ਜੀ ਤੁਹਾਡਾ ਜਵਾਕ ਹੋ ਗਿਆ। ਮੈਂ ਕਿਹਾ ਮਹਾਰਾਜਾ ਵੀ ਕੇਸ ਕਿਤੇ ਮੇਰੇ ਤੇ ਨਾ ਪਾ ਦਿਓ।
ਅੱਛਾ।
ਸਾਰੇ ਕੇਸ ਗਰੀਬਾਂ ਤੇ ਹੀ ਪਾਉਣੇ ਤੁਸੀਂ। ਅਸੀਂ ਕਿੱਧਰ ਨੂੰ ਜਾਈਏ ਦੱਸੋ?
ਲਾਹਨਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ।
ਓ ਲਾਹਨਤੀਆ।
ਹਾਂ।
ਓ ਕੋਈ ਆਪਦੇ ਜੰਮਣੇ ਦੀ ਗੱਲ ਸੁਣਾ, ਹਾਸਾ ਠੱਠਾ ਨਾ ਕਰ।
ਆ ਲੈ ਜੰਮਣੇ ਦੀ ਸੁਣੋ ਨਾ।
ਓ ਜੰਮਣੇ ਦੀ ਗੱਲ ਸੁਣੋ ਹੀ ਨਹੀਂ।
ਜੰਮਣੇ ਤੋਂ ਪਹਿਲਾਂ ਹੋਰ ਸੁਣ ਲੈ।
ਹੋਰ ਸੁਣਾ ਦੇ।
ਬਾਈ ਜੀ, ਸਾਡੇ ਪ੍ਰੋਗਰਾਮ ਰਹਿੰਦੇ ਕਿਤੇ ਦੂਰ ਨੇੜੇ।
ਆ ਦੂਰ ਦੁਰਾਡੇ ਜਾਂਦੇ ਫਿਰਦੇ।
ਜਿਵੇਂ ਹੁਣ ਮੋਗਿਓਂ ਆਏ ਆ ਇੰਨੀ ਦੂਰ ਇੱਥੇ।
ਵੇਖ ਲਓ। ਅੱਛਾ ਜੀ, ਲਹਿੰਦੇ ਵੱਲ ਨਾ ਸਾਡੇ ਇਹ ਇਸ ਤਰ੍ਹਾਂ ਦੀ ਜਿਹੜੀ ਭੰਡਾਂ ਦੀ ਜੋੜੀ ਹੈ ਨਾ, ਇਹ ਮੋਸਟਲੀ ਜਿਹੜੀ ਨਾ ਵਿਆਹਾਂ ਸ਼ਾਦੀਆਂ ਤੇ ਪਾਈ ਜਾਂਦੀ ਹੈ।
ਸ਼ਾਦੀ ਵਿਆਹ ਤੇ ਆ।
ਠੀਕ ਹੈ, ਸ਼ਾਦੀ ਵਿਆਹ ਤੇ ਆ ਜਾਂਦੇ ਨੇ। ਇਹਨਾਂ ਨੂੰ ਰੁਪਈਆ 500, 300, 200 ਲਾਈਦਾ ਤੇ ਬੰਦੇ ਵੱਲ ਇਸ਼ਾਰਾ ਕਰ ਦਈਦਾ, ਉਸ ਬੰਦੇ ਦੀ ਕਲਾਸ ਲਾਣੀ।
ਹਾਂ।
ਅਸੀਂ ਯਾਰ ਦੋਸਤ ਜਿਹੜੇ ਨੇ ਨਾ ਇਕੱਠੇ ਬਹਿ ਕੇ ਐਵੇਂ ਕਰਦੇ ਹੁੰਦੇ ਸੀ ਕਿ ਉਹਨੂੰ ਸਾਈਡ ਤੇ ਜਾ ਕੇ ਪੈਸੇ ਦੇ ਦੇਣੇ, ਉਹਨੂੰ ਕਹਿ ਦੇਣਾ ਉਹ ਰੰਗ ਦੇ ਜਿਹਨੇ ਕੱਪੜੇ ਪਾਏ ਹੋਏ ਨੇ ਨਾ, ਉਹਦੇ ਦੁਆਲੇ ਹੋ ਜਾਣਾ। ਤੇ ਉਹਨੂੰ ਇੰਨਾ ਕੁ ਜ਼ਲੀਲ ਕਰਦੇ, ਇੰਨਾ ਕੁ ਜ਼ਲੀਲ ਕਰਦੇ ਸੀ ਨਾ, ਕਮਾਲ ਕਰ ਦਿੰਦੇ ਸੀ।
ਅੱਛਾ, ਜਿਹੜਾ ਸ਼ੁਰੂ ਵਿੱਚ ਕਿਹਾ ਨਾ, ਮੈਨੂੰ ਬੜਾ ਜ਼ਬਰਦਸਤ ਲੱਗੀ ਕਿ ਰਿਸ਼ਤੇ ਵਾਲੇ ਦੇਖਣ ਆਏ ਸੀਗੇ, ਔਰ ਰਿਸ਼ਤੇ ਵਾਲੇ ਕਹਿੰਦੇ ਹੁਣ ਅਸੀਂ ਤੇ ਦੇਖ ਲਿਆ ਮੁੰਡਾ, ਹੁਣ ਤੁਸੀਂ ਕਿਸੇ ਹੋਰ
ਕਿਸੇ ਹੋਰ ਨੂੰ ਨਾ ਵਿਖਾਣਾ। ਤੇ ਇਰਫਾਨ ਭਾਈ ਨੂੰ ਵੀ ਰਿਸ਼ਤੇ ਵਾਲੇ ਵੇਖਣ ਆਏ।
ਅੱਛਾ।
ਵੇਖ ਕੇ ਕਹਿੰਦੇ ਇਹਨੂੰ ਹੁਣ ਡਾਕਟਰ ਨੂੰ ਵਿਖਾਓ।
ਫਿਰ ਇਹਨਾਂ ਨੇ ਵੇਖਿਆ।
ਅੱਛਾ, ਇਰਫਾਨ ਭਾਈ ਨੂੰ ਨਾ ਰਿਸ਼ਤੇ ਵਾਲੇ ਵੇਖਣ ਆ ਗਏ ਤੇ ਇਰਫਾਨ ਭਾਈ ਨੂੰ ਵੇਖ ਵੂਖ ਕੇ ਤੇ ਇਰਫਾਨ ਭਾਈ ਕਹਿੰਦੇ, ਮੈਂ ਨਾ ਦਾਜ ਦੂਜ ਕੋਈ ਨਹੀਂ ਲੈਣਾ।
ਅੱਛਾ।
ਉਹ ਨਾ ਉੱਠ ਕੇ ਜਾਣ ਲੱਗੇ ਤੇ ਜਾਂਦੇ ਨੂੰ ਥਾਪੀ ਦੇ ਕੇ ਕਹਿੰਦੇ, ਜੇ ਤੈਨੂੰ ਕੋਈ ਕੁੜੀ ਵੀ ਦੇ ਗਿਆ ਨਾ ਤੇ ਦੱਸੀਂ। ਅੱਛਾ ਯਾਰ, ਬੜੇ ਹਾਸੇ ਖੇਡੀਆਂ ਕਰਦੇ, ਬਹੁਤ ਲਾਡੀਆਂ ਕਰਦੇ ਨੇ ਤੇ ਬਹੁਤ ਜ਼ਬਰਦਸਤ ਹੁੰਦੇ ਨੇ।
ਮਾਰਦੇ ਹੁੰਦੇ ਨੇ, ਸੱਟ ਨਹੀਂ ਲੱਗਦੀ?
ਨਹੀਂ, ਇਹ ਇਹਨਾਂ ਦਾ ਕੋਈ ਬਣਾਇਆ ਹੁੰਦਾ ਹੈ ਆਪਣਾ ਗੱਤੇ।
ਬਾਰ ਬਾਰ ਦੇਖਣ ਨੂੰ ਏਦਾਂ ਲੱਗਦਾ ਜਿੱਦਾਂ ਪਤਾ ਨਹੀਂ ਕਿੰਨੀ ਸੱਟ।
ਇਹ ਬੇਸਿਕਲੀ ਨਾ ਇਹਨਾਂ ਨੇ ਗੱਤਾ ਜਿਹਾ, ਗੱਤਾ ਜਾਂ ਫੋਮ ਨੂੰ ਰੋਲ ਕੀਤਾ ਹੁੰਦਾ।
ਰੋਲ ਕਰਕੇ ਤੇ ਉਹ ਚੀਜ਼ ਇਹਨਾਂ ਬਣਾਈ।
ਆਵਾਜ਼ ਤੇ ਏਦਾਂ ਆਉਂਦੀ ਜਿੱਦਾਂ
ਆਵਾਜ਼ ਐਵੇਂ ਹੀ ਆਉਂਦੀ ਹੈ।
ਇਹ ਆਵਾਜ਼ ਇੱਥੇ ਘੱਟ ਆ ਰਹੀ ਹੈ, ਜਿਹੜਾ ਇਹ ਲਾਈਵ ਅਸੀਂ ਵੇਖਦੇ ਹੁੰਦੇ ਸੀ ਨਾ, ਉਹਦੇ ਵਿੱਚ ਇਹ ਮਾਰਦੇ ਨੇ ਹੱਥ ਦੇ ਉੱਪਰ, ਠੀਕ ਹੈ, ਉਹਦੇ ਤੇ ਬੜੀ ਆਵਾਜ਼ ਆਉਂਦੀ ਹੈ।
ਬਹੁਤ ਜ਼ਿਆਦਾ।
ਆਹ ਫਸਟ ਟਾਈਮ ਵੀਡੀਓ ਆਈ ਹੈ ਭੰਡਾਂ ਦੀ, ਇਹ ਚੰਗੀ ਲੱਗੀ ਵੀਡੀਓ, ਵਾਹਵਾ ਹਾਸੀਆਂ ਖੇਡੀਆਂ ਹੋਈਆਂ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟਸ 'ਚ ਜ਼ਰੂਰ ਦੱਸਣਾ। ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।